ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਭ ਤੋਂ ਪਹਿਲੇ ਜਿੰਨੇ ਵੀ JaimaaChintpurniTrust ਦੇ ਮੇਰੇ ਭਰਾ ਮੇਰੇ ਨਾਲ ਇੱਥੇ ਬੈਠੇ ਨੇ, ਜਿਹਦੇ ਵਿੱਚੋਂ ਸਾਡੀ ਮਾਤਾ ਜੀ ਮੀਨਾ ਸ਼ਾਹ ਬਾਬਾ ਜੀ, ਦਿਲੋਂ ਧੰਨਵਾਦ ਉਹਨਾਂ ਦਾ। ਉਸ ਤੋਂ ਬਾਅਦ ਸਾਡੇ ਅਮਿਤ ਅਰੋੜਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਸੁਨੀਲ ਮਹਿਤ ਜੀ, ਉਸ ਤੋਂ ਬਾਅਦ ਕਾਲੀ ਘਈ ਜੀ, ਅਮਨ ਬੱਸੀ ਜੀ, ਹੈਪੀ ਜੀ, ਉਸ ਤੋਂ ਬਾਅਦ ਸਾਡੇ ਤੀਰਥ ਜੀ, ਗੋਪੀ ਜੀ ਔਰ ਕਮਲ ਬੱਗਾ ਜੀ, ਅਮਿਤ ਵਰਮਾ ਜੀ ਔਰ ਜਿੰਨੇ ਵੀ ਇਸ ਟਰਸਟ ਦੇ ਮੈਂਬਰ ਨੇ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਜਿਹੜਾ ਕਿ ਅਠਾਈ ਅਪ੍ਰੈਲ ਨੂੰ ਮਹਾਮਾਈ ਦਾ ਅਸੀਂ ਗੁਣਗਾਨ ਕਰਾ ਰਹੇ ਹਾਂ। ਸਾਰੇ ਹੀ ਭਰਾ ਇਕੱਠ ਹੋ ਕੇ, ਸਾਰਿਆਂ ਦਾ ਮੇਰੇ ਵੱਲੋਂ ਔਰ ਇਸ ਟਰਸਟ ਵੱਲੋਂ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਜਦੋਂ ਵੀ ਅਸੀਂ ਕਿਸੇ ਤਰ੍ਹਾਂ ਦਾ ਉਪਰਾਲਾ ਕਰਦੇ ਹਾਂ ਤੇ ਸਾਰੇ ਹੀ ਇਸ ਉਪਰਾਲੇ ਦੇ ਵਿੱਚ ਆਪਣਾ ਆਪਣਾ ਯੋਗਦਾਨ ਔਰ ਆਪਣਾ ਆਪਣਾ ਜਿਹੜਾ ਕਿ ਸਿਸਟਮ ਆ, ਹਰ ਇੱਕ ਬੰਦਾ ਆਪਣਾ ਰੋਲ ਅਦਾ ਕਰਦਾ। ਤੇ ਸਾਰਿਆਂ ਨੂੰ ਹੀ ਮੇਰੀ ਜਿਹੜੀ ਕਿ ਹੱਥ ਜੋੜ ਕੇ ਬੇਨਤੀ ਹੈ ਵੀ ਅਠਾਈ ਅਪ੍ਰੈਲ ਨੂੰ ਲੋਧੀ ਕਲੱਬ ਰੋਡ ਤੇ ਪਲੈਟੀਨਮ ਗ੍ਰੈਂਡ ਦੇ ਵਿੱਚ ਪੈਲਸ ਤੇ ਮਹਾਮਾਈ ਦਾ ਅਸੀਂ ਗੁਣਗਾਨ ਕਰਾ ਰਹੇ ਹਾਂ। ਮੇਰੇ ਵੱਲੋਂ ਪੂਰੇ ਲੁਧਿਆਣੇ ਸ਼ਹਿਰ ਨੂੰ, ਪੰਜਾਬ ਨੂੰ ਔਰ ਜਿੱਥੇ ਜਿੱਥੇ ਸਾਨੂੰ ਪਿਆਰ ਕਰਨ ਵਾਲੇ ਭਰਾ ਬੈਠੇ ਆ, ਅਗਰ ਵਾਈ ਦੇਵੇ ਕੋਈ ਕਾਰਡ ਰਹਿ ਗਿਆ ਹੋਵੇ ਕਿਸੇ ਨੂੰ ਨਾ ਦੇਣਾ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਇਹ ਸਾਂਝਾ ਜਾਗਰਣ ਮਹਾਮਾਈ ਦਾ, ਜਿੱਦਾਂ ਮਹਾਮਾਈ ਸਾਰਿਆਂ ਦੀ ਹੈ ਤੇ ਜਾਗਰਣ ਵੀ ਸਾਰਿਆਂ ਦਾ ਹੀ ਹੈ। ਤੇ ਮੇਰੇ ਵੱਲੋਂ ਔਰ ਮੇਰੀ ਟਰਸਟ ਵੱਲੋਂ ਜਿੰਨੇ ਮੇਰਾ ਮੇਰੇ ਭਰਾ ਬੈਠੇ ਆ, ਉਹਨਾਂ ਵੱਲੋਂ ਹੱਥ ਜੋੜ ਕੇ ਬੇਨਤੀ ਪੂਰੇ ਲੁਧਿਆਣੇ ਸ਼ਹਿਰ ਨੂੰ ਵੀ ਉੱਥੇ ਜ਼ਰੂਰ ਅਠਾਈ ਤਰੀਕ ਨੂੰ ਮਹਾਮਾਈ ਦਾ ਜਿਹੜਾ ਗੁਣਗਾਨ ਉਹ ਸੁਣਨ ਆਉਣ ਤੇ ਮਹਾਮਾਈ ਦਾ ਆਸ਼ੀਰਵਾਦ ਉੱਥੇ ਆ ਕੇ ਲੈਣ। ਉਸ ਤੋਂ ਬਾਅਦ ਇੱਕ ਸੱਦਾ ਹੋਰ ਹੈ, ਜਿਹੜੀ ਕਿ ਮਹਾਮਾਈ ਦੀ ਜਿਹੜੀ ਜੋਤ ਹੈ ਉਹ ਚਿੰਤਪੁਰਨੀ ਦਰਬਾਰ ਤੋਂ ਖੁਦ ਉੱਥੇ ਦੇ ਸੇਵਕਦਾਰ ਜਿਹੜੇ ਲੈ ਕੇ ਆ ਰਹੇ ਆ ਤੇ ਲੁਧਿਆਣੇ ਦੇ ਵਿੱਚ ਉਹ ਬਾਰਾਂ ਕੁ ਵਜੇ ਜੋਤ ਇੱਥੇ ਆ ਜਾਊਗੀ। ਕਿਸੇ ਵੀ ਮਤਲਬ ਲੁਧਿਆਣੇ ਸ਼ਹਿਰ ਦੇ ਵਿੱਚੋਂ ਜਾਂ ਕਿਸੇ ਵੀ ਪਰਿਵਾਰ ਨੇ ਉਸ ਜੋਤ ਦੇ ਦਰਸ਼ਨ ਕਰਨੇ ਆ ਤੇ ਏਕੇ ਕਾਰਵੇਅਰ ਤੇ ਹੀ ਇੱਥੇ ਮਹਾਮਾਈ ਨੇ ਦਰਸ਼ਨ ਦੇਣੇ ਆ, ਤੇ ਇੱਥੇ ਆ ਕੇ ਜ਼ਰੂਰ ਮਹਾਮਾਈ ਦੀ ਜੋਤ ਦੇ ਦਰਸ਼ਨ ਕਰਨ। ਤੇ ਅਟੂਟ ਲੰਗਰ ਚੱਲਣਾ, ਜੋ ਜੋ ਸੇਵਾ ਮਹਾਮਾਈ ਨੇ ਲਵਾਈਆਂ ਨੇ ਟਰਸਟ ਵੱਲੋਂ ਉੱਥੇ ਸਾਰੀਆਂ ਹੀ ਦੇਖਣ ਨੂੰ ਮਿਲਣੀਆਂ ਨੇ। ਔਰ ਉਸ ਤੋਂ ਬਾਅਦ ਜਿੰਨੇ ਵੀ ਲੁਧਿਆਣੇ ਸ਼ਹਿਰ ਦੀ ਪਰਸਨੈਲਿਟੀਆਂ ਨੇ, ਕੋਈ ਵੀ ਕਿਸੇ ਤਰ੍ਹਾਂ ਦਾ, ਚਾਹੇ ਕੋਈ ਲੀਡਰ ਹੈ, ਚਾਹੇ ਕਿਸੇ ਤਰ੍ਹਾਂ ਦੀ ਸੰਸਥਾ ਵਾ, ਚਾਹੇ ਕੋਈ ਕਿਸੇ ਤਰ੍ਹਾਂ ਦਾ ਕੋਈ ਯੋਗਦਾਨ ਜਾਂ ਕੋਈ ਵੀ, ਜਿੰਨੇ ਵੀ ਬੰਦੇ ਸਾਡੇ ਨਾਲ ਜੁੜੇ ਹੋਏ ਨੇ, ਸਾਡੀ ਇੱਕੋ ਹੀ ਅਪੀਲ ਹੈ ਵੀ ਅਠਾਈ ਅਪ੍ਰੈਲ ਨੂੰ ਸੰਡੇ ਦਾ ਦਿਨ ਆ ਤੇ ਥੋੜ੍ਹਾ ਬਹੁਤ ਟਾਈਮ ਕੱਢ ਕੇ ਮਹਾਮਾਈ ਦਾ ਜਿਹੜਾ ਕਿ ਗੁਣਗਾਨ ਸੁਣਨ ਲਈ ਜ਼ਰੂਰ ਉੱਥੇ ਪਹੁੰਚਣ। ਸਾਡੇ ਵੱਲੋਂ, JaimaaChintpurniTrust ਵੱਲੋਂ ਔਰ ਮੇਰੇ ਇਸ ਪਰਿਵਾਰ ਵੱਲੋਂ, ਜਿਹੜਾ ਮੇਰਾ ਇਹ ਪਰਿਵਾਰ ਹੈ ਜਿਹੜਾ ਇੱਥੇ ਬੈਠਾ, ਇਹਨਾਂ ਵੱਲੋਂ ਬਹੁਤ ਬਹੁਤ ਸ਼ੁਕਰੀਆ। ਜੈ ਮਾਤਾ ਦੀ, ਜੈਕਾਰਾ ਹੈ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਵਾਲਾ ਮਹਾਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ।
ਜੈ ਮਾਤਾ।
ਇੱਧਰ ਹਾਂ ਬੋਲਣਗੇ।
ਬਾਬਾ ਜੀ ਬੋਲਣਗੇ।
ਬਾਬਾ ਜੀ ਨੂੰ ਬੁਲਾਓ, ਅਮਿਤ ਜੀ ਨੂੰ ਬੁਲਾ ਦਿਓ।
ਹਾਂਜੀ, ਇੱਕ ਮਿੰਟ ਜੀ। ਇਹ ਹਾਂਜੀ ਭਈਆ।
ਜੈ ਮਾਤਾ ਦੀ। ਅੱਜ JaimaaChintpurniTrust ਵੱਲੋਂ ਪਹਿਲਾ ਵਿਸ਼ਾਲ ਜਾਗਰਣ ਕਰਵਾ ਰਹੇ ਹਾਂ। ਮੈਂ ਪੂਰੇ ਲੁਧਿਆਣਾ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਅਤੇ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ ਅਤੇ ਮਾਤਾ ਜੀ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ। ਇਹਦੇ ਵਿੱਚ ਕੁਮਾਰ ਸੰਜੀਵ ਅਤੇ ਇਨਾਇਤ ਸਾਹਿਬ ਜਲੰਧਰ ਵਾਲੇ ਮੁਕੇਸ਼ ਜੀ ਹਾਜ਼ਰੀ ਲਗਾਉਣਗੇ ਤੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਜੀ, ਜ਼ਰੂਰ ਇਸ ਜਾਗਰਣ ਵਿੱਚ ਆਪਣੀ ਹਾਜ਼ਰੀ ਲਗਾਉਣ। ਜੈ ਮਾਤਾ ਦੀ।
ਜੈ ਮਾਤਾ ਚਿੰਤਪੁਰਨੀ ਟਰਸਟ ਦੀ ਤਰਫ ਤੋਂ ਅਠਾਈ ਅਪ੍ਰੈਲ ਦਿਨ ਰਵੀਵਾਰ ਨੂੰ ਪਹਿਲਾ ਮਾਤਾ ਰਾਣੀ ਦਾ ਜਾਗਰਣ ਕਰਾਇਆ ਜਾ ਰਿਹਾ ਹੈ, ਜਿਹੜਾ ਕਿ ਲੋਧੀ ਕਲੱਬ ਰੋਡ 'ਤੇ ਕਲੈਸਟਨ ਗ੍ਰੈਂਡ ਹੋਟਲ ਦੇ ਵਿੱਚ ਕਰਾਇਆ ਜਾ ਰਿਹਾ ਹੈ। ਔਰ ਸਮੂਹ ਲੁਧਿਆਣਾ ਨਿਵਾਸੀਆਂ ਨੂੰ ਨਿਵੇਦਨ ਕਰਦੇ ਹਾਂ, ਜੈ ਮਾਤਾ ਚਿੰਤਪੁਰਨੀ ਟਰਸਟ ਦੇ ਵੱਲੋਂ ਕਰਵਾਏ ਜਾਣ ਵਾਲੇ ਜਾਗਰਣ ਦੇ ਵਿੱਚ ਆ ਕੇ ਮਾਤਾ ਰਾਣੀ ਦਾ ਗੁਣਗਾਨ ਕਰਨ ਵਾਲੇ ਗੁਣਗਾਨ ਕਰਨਗੇ ਔਰ ਆਪਾਂ ਸੁਣਨ ਵਾਲੇ ਮਾਤਾ ਰਾਣੀ ਦੀ ਮਹਿਮਾ ਸੁਣੀਏ। ਔਰ ਜਾਗਰਣ ਦੇ ਵਿੱਚ ਪ੍ਰਸਿੱਧ ਭਜਨ ਗਾਇਕ ਕੁਮਾਰ ਸੰਜੀਵ ਜੀ ਔਰ ਪ੍ਰਸਿੱਧ ਭਜਨ ਗਾਇਕ ਮੁਕੇਸ਼ ਇਨਾਇਤ ਜੀ ਜਲੰਧਰ ਵਾਲੇ ਮਾਤਾ ਰਾਣੀ ਦਾ ਮਿਲ ਕੇ ਗੁਣਗਾਨ ਕਰਨਗੇ। ਅੱਜ ਸਾਰੀ ਜੈ ਮਾਤਾ ਚਿੰਤਪੁਰਨੀ ਟਰਸਟ ਦੀ ਟੀਮ ਵਿਸ਼ਾਲ ਇਕੱਠ ਦੇ ਰੂਪ ਦੇ ਵਿੱਚ ਏਕੇ ਕਾਰ ਬਾਜ਼ਾਰ ਦੇ ਵਿੱਚ ਉਪਸਥਿਤ ਹੈ। ਪ੍ਰਧਾਨ ਕਰਨ ਨਾਗਪਾਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਸਾਥੀਆਂ ਦੇ ਨਾਲ ਮਿਲ ਕੇ ਅਠਾਈ ਅਪ੍ਰੈਲ ਨੂੰ ਹੋਣ ਵਾਲੇ ਜਾਗਰਣ ਦੇ ਵਿੱਚ ਆ ਕੇ ਸਭ ਮਿਲ ਕੇ ਮਾਤਾ ਰਾਣੀ ਦਾ ਗੁਣਗਾਨ ਕਰੀਏ ਔਰ ਇਸ ਸ਼ਹਿਰ ਦੀ, ਇਸ ਪੰਜਾਬ ਦੀ, ਇਸ ਭਾਰਤ ਦੀ ਖੁਸ਼ੀ ਵਾਸਤੇ, ਤਰੱਕੀ ਵਾਸਤੇ ਸਭ ਮਿਲ ਕੇ ਅਰਦਾਸ ਕਰੀਏ, ਇੱਕ ਭਾਈਚਾਰਕ ਸਾਂਝ ਕਾਇਮ ਕਰੀਏ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਜੈ ਮਾਤਾ ਦੀ।